ਆਪਣੀ ਇਸ location ਤੇ ਤੁਹਾਨੂੰ ਕੱਚੇ ਘਰ ਦਾ ਬਲੌਕ ਆ ਜਿਹੜਾ ਬਹੁਤ ਵੱਡਾ ਮਿਲੂਗਾ, ਵੱਡਾ ਵਿਊ ਹੋਊਗਾ। ਤੁਸੀਂ ਜਦੋਂ ਵੀ ਹਰ ਐਂਗਲ ਤੋਂ ਇਹਨੂੰ ਸ਼ੂਟ ਕਰੋਗੇ, ਤੁਹਾਨੂੰ ਇੱਕ ਪਿੰਡ ਨਜ਼ਰ ਆਊਗਾ ਆਸੇ-ਪਾਸੇ। ਇਹ location ਤੇ ਬਹੁਤ ਵੱਡੇ ਵੱਡੇ ਗਾਣੇ ਸ਼ੂਟ ਹੋ ਗਏ ਆ, ਜਿਵੇਂ ਕਿ ਅਰਜਨ ਢਿੱਲੋਂ ਦੇ ਗਾਣੇ। ਇਹ ਵੈਸਟਰਨ ਦਾ ਏਰੀਆ ਸਾਰਾ। ਲਓ ਜੀ, ਦੇਖੋ ਸੈਂਚੋਰਨੀ ਦਾ ਸੈੱਟ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦਾ ਵਲੌਗ ਵੀ ਬਹੁਤ ਵਧੀਆ ਰਹਿਣਾ। ਅਸੀਂ ਜਾ ਰਹੇ ਹਾਂ ਸਾਡੀ shooting location ਜਿਹੜੀ ਮੋਹਾਲੀ ਦੇ ਲਾਗੇ ਹੈਗੀ ਆ ਉੱਥੇ, ਤੇ ਤੁਹਾਨੂੰ location ਦਿਖਾਉਣੇ ਆ। ਉੱਥੇ ਤੁਸੀਂ ਗਾਣੇ ਸ਼ੂਟ ਕਰ ਸਕਦੇ ਹੋ, ਪ੍ਰੀ ਵੈਡਿੰਗ ਸ਼ੂਟ ਕਰ ਸਕਦੇ ਹੋ ਤੇ ਵੱਡੇ ਵੱਡੇ ਗਾਣੇ ਜਿਹੜੇ ਉੱਥੇ ਸ਼ੂਟ ਹੋਏ ਆ ਉਹ ਵੀ ਦੱਸਾਂਗੇ ਕਿਹੜੇ ਕਿਹੜੇ ਗਾਣੇ ਸ਼ੂਟ ਹੋ ਗਏ। ਤੇ ਉਹ location ਦੇਖਣ ਲਈ ਆਪਾਂ ਨਿਕਲਦੇ ਹਾਂ, ਆਜੋ। ਆਪਾਂ ਪਹੁੰਚ ਗਏ ਹਾਂ location ਤੇ, ਤੇ ਇਹ ਹੈਗਾ ਉਹਦਾ ਐਂਟਰੀ ਗੇਟ। ਹੁਣ ਕਰਾਂਗੇ ਆਪਾਂ ਐਂਟਰ। ਲਓ ਜੀ, ਆ ਗਏ ਆਪਾਂ ਇੱਥੇ location ਤੇ, ਤੇ ਤੁਹਾਨੂੰ ਹੁਣ location ਦਿਖਾਉਣੇ ਆ ਕਿਹੜੇ ਕਿਹੜੇ ਸੈੱਟ ਬਣੇ ਹੋਏ ਆ ਤੇ ਕਿੰਨਾ ਕੁ ਤੁਸੀਂ ਆਪਦਾ ਆਈਡੀਆ ਦੇ ਹਿਸਾਬ ਨਾਲ ਕਿੱਦਾਂ ਸ਼ੂਟ ਕਰ ਸਕਦੇ ਹੋ, ਉਹਦੇ ਲਈ ਤੁਹਾਨੂੰ ਸਾਰੀ ਡਿਟੇਲ ਦਿੰਦੇ ਆ। ਅੱਜ ਵੀ ਸ਼ੂਟ ਹੈਗਾ ਇੱਥੇ ਗਾਣੇ ਦਾ ਤੇ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ location ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਦਿਖਾਉਣੇ ਆ ਤੁਹਾਨੂੰ ਟ੍ਰੈਡੀਸ਼ਨਲ ਜਿਹੜੀ ਹੈਗੀ ਆ location ਆਪਣੀ। ਆਪਣੀ ਇਸ location ਤੇ ਤੁਹਾਨੂੰ ਕੱਚੇ ਘਰ ਦਾ ਬਲੌਕ ਆ ਜਿਹੜਾ ਬਹੁਤ ਵੱਡਾ ਮਿਲੂਗਾ, ਵੱਡਾ ਵਿਊ ਹੋਊਗਾ। ਤੁਸੀਂ ਜਦੋਂ ਵੀ ਹਰ ਐਂਗਲ ਤੋਂ ਇਹਨੂੰ ਸ਼ੂਟ ਕਰੋਗੇ, ਤੁਹਾਨੂੰ ਇੱਕ ਪਿੰਡ ਨਜ਼ਰ ਆਊਗਾ ਆਸੇ-ਪਾਸੇ ਤੇ ਕਾਫੀ ਵੱਡਾ ਜਿਹੜਾ ਇਹਦਾ ਹੈਗਾ ਬਲੌਕ। ਇਹਦੇ ਵਿੱਚ ਐਕਸੈਸਰੀਜ਼ ਵੀ ਮਿਲ ਜਾਣਗੀਆਂ ਤੇ ਕਾਫੀ ਹੋਰ ਜਿਹੜੇ ਹੈਗੇ ਪ੍ਰੋਪਸ ਉਹ ਵੀ ਮਿਲ ਜਾਣਗੇ। ਕੋਈ ਪੰਜਾਬੀ ਕਲਚਰ ਨਾਲ ਰਿਲੇਟਡ ਕੋਈ ਡਰੰਮੀ, ਕੋਈ ਢੋਲੀ ਜਾਂ ਕੁਝ ਹੋਰ ਜਿੰਨਾ ਵੀ ਸਮਾਨ ਹੈਗਾ ਪੁਰਾਣੇ ਸਟਾਈਲ ਦਾ, ਚਾਹੇ ਟੀਵੀ ਹੋ ਗਿਆ, ਸੰਦੂਕ ਹੋ ਗਿਆ, ਸਾਰਾ ਕੁਝ ਇੱਥੇ ਆਪਣੇ ਕੋਲੇ ਮੌਜੂਦ ਆ। ਚਰਖੇ ਵੀ ਹੈਗੇ ਬਈ। ਇਹਦੇ ਨਾਲ ਨਾਲ ਆਪਣੇ ਕੋਲੇ ਬਾਜ਼ਾਰ ਦਾ ਸੈੱਟ ਵੀ ਹੈਗਾ ਪੂਰਾ। ਆਪਾਂ ਬਾਜ਼ਾਰ ਦਿਖਾ ਸਕਦੇ ਹਾਂ, ਮਾਰਕੀਟ ਦਿਖਾ ਸਕਦੇ ਹਾਂ ਟ੍ਰੈਡੀਸ਼ਨਲ ਦੇ ਵਿੱਚ।
ਇਹ location ਤੇ ਬਹੁਤ ਵੱਡੇ ਵੱਡੇ ਗਾਣੇ ਸ਼ੂਟ ਹੋ ਗਏ ਆ, ਜਿਵੇਂ ਕਿ ਅਰਜਨ ਢਿੱਲੋਂ ਦੇ ਗਾਣੇ ਤੇ ਮਨੀ ਲੌਂਗੀਆ, ਦੇਬੀ ਮਖਸੂਸਪੁਰੀ ਤੇ ਗੁਰਜੈਜ਼ ਤੇ ਹੋਰ ਬਹੁਤ ਪੰਜਾਬੀ ਦੇ ਫੇਮਸ ਸਿੰਗਰ ਜਿਹੜੇ, ਉਹਨਾਂ ਦੇ ਗਾਣੇ ਸ਼ੂਟ ਹੋ ਚੁੱਕੇ ਆ ਤੇ ਹੋ ਵੀ ਰਹੇ ਆ। ਆਓ ਤੁਹਾਨੂੰ ਉਹਨਾਂ ਦੇ ਵਿੱਚੋਂ ਵੀ ਇੱਕ ਝਲਕ ਦਿਖਾ ਦਿੰਦੇ ਆ ਵੀ ਕਿਹੜੇ ਕਿਹੜੇ ਗਾਣੇ ਹੁਣ ਤੱਕ ਸ਼ੂਟ ਹੋ ਗਏ।
ਮੈਨੂੰ ਝਾਂਜਰਾਂ ਦਾ ਲੈ ਦੀਂ ਇੱਕ ਜੋੜਾ ਵੇ, ਗੁੱਸਾ ਕਰ ਲਈਂ ਤੂੰ ਕਰੀਂ ਪਰ ਥੋੜ੍ਹਾ ਵੇ, ਤੂੰ ਰੱਖੀਂ ਮੈਨੂੰ ਫੁੱਲਾਂ ਵਾਂਗਰਾਂ।
ਪਿਆਰਾਂ ਉੱਤੇ ਭਾਰੀਆਂ ਪੀਆਰਾਂ ਪੈ ਜਾਂਦੀਆਂ, ਸਹਿ ਜਾਂਦੀਆਂ, ਲੌਂਗ ਡਿਸਟੈਂਸ ਸਾਂਝਾਂ ਮੱਠੀਆਂ ਰਹਿ ਜਾਂਦੀਆਂ ਨੇ, ਹੁਸਨ ਹਵੇਲੀਆਂ ਚੋਰੇ ਚ ਦਾ ਏ ਥਾਂ ਰੱਬ ਦੇ। ਜਿਹਦੀ ਜਿਹਦੀ ਲੱਗੀ ਆ ਵੀ ਜਾਗਦੇ ਰਹੋ, ਰਾਤਾਂ ਨੂੰ ਗਵਾਚੇ ਕਿੱਥੇ ਯਾਰ ਲੱਭਦੇ।
ਤੂੰ ਮੈਥੋਂ ਦੂਰ ਹੋਇਆ, ਦਿਲ ਚੂਰੋ ਚੂਰ।
ਜੱਟ ਡੱਬ ਨਾਲ ਰੱਖਦਾ ਏ ਟੰਗ ਕੇ, ਖੋਹਣ ਦੇ ਸ਼ੌਕੀਨ ਲੈਂਦੇ ਚੀਜ਼ਾਂ ਨਹੀਂ ਉਹ ਮੰਗ ਕੇ, ਉਤਰੇ ਮੈਦਾਨ ਵਿੱਚ ਲੈਣਾ ਕੀ ਏ ਸੰਗ ਕੇ।
ਪੀਂਦੇ ਆ ਰਿੜਕ ਕੇ ਤੇ ਖਾਂਦੇ ਆ ਪੰਜੀਰੀਆਂ, ਗੁੱਟਾਂ ਵਿੱਚ ਕੜੇ ਸਾਡੇ ਗਲਾਂ 'ਚ ਜੰਜੀਰੀਆਂ।
ਮੈਂ ਜੋੜ ਜੋੜ ਵੇਖਦੀ ਆਂ, ਕਿੰਨਾ ਸੋਹਣਾ ਲੱਗਦਾ ਏ ਤੇਰਾ ਮੇਰਾ ਨਾਮ ਸੋਹਣਿਆ।
ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੈਸਟਰਨ ਸੈੱਟ ਇਹਦਾ। ਇਹ ਵੈਸਟਰਨ ਦਾ ਏਰੀਆ ਸਾਰਾ। ਜਿਹੜੀ ਇੱਥੇ ਫਰਨੀਚਰ ਹੈਗਾ, ਉਹ ਥੋੜ੍ਹਾ ਧੁੱਪ ਕਰਕੇ ਅਸੀਂ ਅਜੇ ਲਾਇਆ ਨਹੀਂ ਹੋਇਆ। ਤੇ ਇੱਥੇ ਕਾਫੀ ਫਰਨੀਚਰ ਵਗੈਰਾ ਲੱਗਿਆ ਹੁੰਦਾ, ਅਸੈਸਰੀਜ਼, ਪ੍ਰੋਪਸ ਵਗੈਰਾ ਲੱਗੇ ਹੁੰਦੇ ਆ। ਉਹ ਸਾਰੇ ਤੁਸੀਂ ਜਦੋਂ ਸ਼ੂਟ ਕਰਦੇ ਆ, ਹੁਣ ਗਰਮੀ ਜ਼ਿਆਦਾ ਕਰਕੇ ਫਿਰ ਖਰਾਬ ਹੋ ਜਾਂਦਾ ਨਾ, ਤਾਂ ਇਸ ਕਰਕੇ ਆਪਾਂ ਲਾਉਂਦੇ ਨਹੀਂ। ਜਦੋਂ ਸ਼ੂਟ ਕਰਦੇ ਆ ਉਦੋਂ ਜ਼ਰੂਰ ਲਾਈਦਾ। ਤੇ ਆਜੋ ਅੱਗੇ ਤੁਹਾਨੂੰ ਦਿਖਾਉਣਾ ਹੈ ਚਰਚ ਦਾ ਸੈੱਟ ਆਪਣੇ ਕੋਲੇ। ਇਸ ਤੋਂ ਅੱਗੇ ਸੰਚੌਰਨੀ ਦਾ ਸੈੱਟ ਹੈਗਾ ਇਹ। ਲਓ ਜੀ, ਦੇਖੋ ਸੰਚੌਰਨੀ ਦਾ ਸੈੱਟ, ਇਹ ਸੈੱਟ ਹੈਗਾ। ਇਸ ਤੋਂ ਇਲਾਵਾ ਆਪਣੇ ਕੋਲੇ ਆਹ ਨਦੀ ਦਾ ਸੈੱਟ ਹੈਗਾ। ਆਹ ਨਾਲ ਨਾਲ ਹੋਰ ਸੈੱਟ ਵੀ ਹੈਗੇ ਆ, ਇਹਦੇ ਵਿੱਚ ਕਿਸ਼ਤੀ ਵੀ ਚੱਲਦੀ ਆ। ਇਹ ਹੱਟ ਹੈਗੀਆਂ ਆਪਣੇ ਕੋਲੇ ਬਣੀਆਂ ਹੋਈਆਂ ਤੇ ਆਹ ਖੜ੍ਹੀ ਕਿਸ਼ਤੀ। ਕਿਸ਼ਤੀ ਦੇ ਵਿੱਚ ਤੁਸੀਂ ਵਧੀਆ ਸ਼ੂਟ ਕਰ ਸਕਦੇ ਹੋ, ਬਹੁਤ ਵਧੀਆ ਸ਼ੂਟ ਹੁੰਦਾ ਇਹਦੇ ਵਿੱਚ ਵੀ। ਇਹ ਸੈੱਟ ਜਿਹੜਾ ਨਦੀ ਵਾਲਾ, ਆਪਣੀ ਦੂਸਰੀ location ਜਿਹੜੀ ਮੋਗਾ ਡਿਸਟ੍ਰਿਕਟ 'ਚ ਆ, D7 film villa, ਉਹਦੇ ਤੇ ਵੀ ਆ ਤੇ ਇੱਥੇ ਵੀ ਫਿਰ ਅਸੀਂ ਬਣਾਇਆ। ਇਹ location ਦਾ ਨਾਂ ਹੈ D3 film villa. ਇਹ ਮੋਹਾਲੀ ਦੇ ਲਾਗੇ ਆ, ਖਰੜ ਦੇ ਬੈਕ ਸਾਈਡ ਤੇ।
ਇਹ ਸੀ ਜੀ ਆਪਣਾ ਵੈਸਟਰਨ ਸੈੱਟ ਤੇ ਇੱਧਰ ਤੁਹਾਨੂੰ ਪਤਾ ਹੀ ਆ ਕਿ ਟ੍ਰੈਡੀਸ਼ਨਲ ਜਿਹੜਾ ਹੈਗਾ ਆਪਣਾ, ਉਹਦੇ ਵਿੱਚ ਸ਼ੂਟ ਚੱਲ ਰਿਹਾ ਟ੍ਰੈਡੀਸ਼ਨਲ location ਤੇ ਇੱਧਰ। ਇਸ ਤੋਂ ਬਿਨਾਂ ਵੀ ਆਪਾਂ ਹੋਰ ਵੈਸਟਰਨ ਸੈੱਟ ਬਣਾ ਰਹੇ ਹਾਂ। ਇਹਨੂੰ ਟ੍ਰੈਡੀਸ਼ਨਲ ਜ਼ਿਆਦਾ ਹੋ ਗਿਆ ਸੀ ਤਾਂ ਉਹਨੂੰ ਚੇਂਜ ਕਰਕੇ ਹੁਣ ਆਪਾਂ ਵੈਸਟਰਨ 'ਚ ਕਨਵਰਟ ਕਰ ਰਹੇ ਹਾਂ ਤੇ ਇਹ ਸੈੱਟ ਰੈਡੀ ਹੋ ਜਾਊਗਾ ਹੋਰ 10 ਦਿਨਾਂ ਦੇ ਵਿੱਚ ਵਿੱਚ। ਬਹੁਤ ਵਧੀਆ ਸੈੱਟ ਹੈਗਾ। ਸੈੱਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਪੁਲਿਸ ਸਟੇਸ਼ਨ ਦਾ ਹੈਗਾ। ਇਹ ਸੈੱਟ ਆ ਪੁਲਿਸ ਸਟੇਸ਼ਨ ਦਾ ਪ੍ਰੋਪਰ। ਇਹਦੇ ਵਿੱਚ ਦੇਖੋ ਹਵਾਲਾਤ ਬਣੀ ਹੋਈ ਆ ਤੇ ਬਾਕੀ ਸਾਰਾ ਇੱਧਰ ਥਾਣੇ ਦਾ ਸੈਟਅਪ ਲਾ ਸਕਦੇ ਆ ਆਪਾਂ। ਲੱਗਿਆ ਵੀ ਹੋਇਆ ਸੀ, ਹੁਣ ਕੁਝ ਪ੍ਰਾਪਰਟੀਆਂ ਅਸੀਂ ਉਤਾਰ ਕੇ ਰੱਖੀਆਂ ਹੋਈਆਂ ਫਿਲਹਾਲ। ਲਓ, ਹੁਣ ਹੋ ਗਈ ਪਾਰਕਿੰਗ ਫੁੱਲ ਤੇ ਇਸ ਤੋਂ ਬਾਅਦ ਚ ਸ਼ੂਟ ਹੋਏਗਾ ਸਟਾਰਟ। ਲਓ ਜੀ, ਹੁਣ ਸਾਰਾ ਸੈਟਅਪ ਲੱਗਣਾ ਸਟਾਰਟ ਹੋ ਗਿਆ। ਇਹ ਤੋਂ ਬਾਅਦ ਦੇ ਵਿੱਚ ਗਾਣਾ ਸ਼ੂਟ ਹੋਣਾ। ਆ ਦੇਖੋ, ਇਦਾਂ ਦਾ ਕੰਮ ਹੋਇਆ ਵਾ ਆਰਟ ਦਾ।